ਚਰਨਜੀਤ ਕੌਰ, ਸੈਂਟਰ ਨੰਬਰ ਨੌਂ ਸੌ ਸੱਤ ਨੂੰ ਇੱਕ ਫਰਾਡ ਕਾਲ ਆਉਂਦੀ ਹੈ। ਸਾਨੂੰ ਬਾਅਦ ਵਿੱਚ ਪਤਾ ਲੱਗਦਾ ਵੀ ਫਰਾਡ ਕਾਲ ਹੈ, ਜਦੋਂ ਫਰਾਡ ਹੋ ਜਾਂਦਾ। ਤਾਂ ਉਹਨਾਂ ਦੀ ਜਦੋਂ ਕਾਲ ਆਉਂਦੀ ਹੈ ਤਾਂ ਉਹ ਕਹਿੰਦੇ ਵੀ ਅਸੀਂ ਤੁਹਾਡੇ ਹੈੱਡ ਆਫਿਸ ਚੋਂ ਬੋਲਦੇ ਹਾਂ। ਤਾਂ ਉਹ ਉਹਨਾਂ ਦੇ ਲਾਭਪਾਤਰੀਆਂ ਦੇ ਸੇਮ ਨਾਂ ਲੈਂਦੇ ਆ ਜੋ ਉਹ ਕੁੜੀ ਕੋਲੇ ਦਰਜ ਹੈ। ਤਾਂ ਉਹਨਾਂ ਨੂੰ ਕਹਿੰਦੇ ਵੀ ਤੁਹਾਡੇ ਅਕਾਊਂਟ ਦੇ ਵਿੱਚ ਅਸੀਂ ਪੈਸੇ ਪਾਉਣੇ ਆ, ਜਿਹੜੇ ਤੁਹਾਡੇ ਪਹਿਲੇ ਬੱਚੇ ਦੇ ਜਾਂ ਦੂਸਰੇ ਬੱਚੇ ਦੇ ਜੋ ਵੀ ਫਾਰਮ ਭਰਿਆ ਮਿਲਦੇ ਆ, ਉਹ ਤੁਹਾਡੇ ਪੈਸੇ ਆ ਚੁੱਕੇ ਆ, ਤਾਂ ਅਸੀਂ ਤੁਹਾਡੇ ਅਕਾਊਂਟ 'ਚ ਤਾਂ ਪਾਵਾਂਗੇ ਜੇ ਤੁਸੀਂ ਤੁਹਾਡੇ ਅਕਾਊਂਟ ਦਾ ਚੱਲਦਾ ਹੋਊਗਾ ਉਹਦੇ ਵਿੱਚ ਘੱਟੋ ਘੱਟ ਦਸ ਹਜ਼ਾਰ ਰੁਪਇਆ।
ਮੇਰਾ ਫੋਨ ਹੋਲਡ ਤੇ ਰੱਖਤਾ ਜੀ, ਤੇ ਜਿਹੜੇ ਮੇਰੇ ਬੈਨੀਫਿਸ਼ਰੀ ਆ ਉਹਨਾਂ ਤੋਂ ਓ ਟੀ ਪੀ ਵਗੈਰਾ ਲੈ ਕੇ ਜੀ ਉਹਨਾਂ ਦਾ ਖਾਤਾ ਖਾਲੀ ਕਰਤਾ ਮਨਪ੍ਰੀਤ ਕੌਰ ਦਾ ਜੀ।
ਜਦੋਂ ਗੱਲਬਾਤ ਹੋ ਰਹੀ ਸੀ, ਤੁਹਾਨੂੰ ਇਹ ਨਹੀਂ ਪਤਾ ਲੱਗਾ ਵੀ ਸਾਡੇ ਆਫਿਸ ਚੋਂ ਹੈਗਾ ਜਾਂ ਕੋ ਕੌਣ ਹੈਗਾ?
ਨ- ਉਹਨਾਂ ਨੇ ਮੈਨੂੰ ਦ- ਦੱਸਿਆ ਜੀ, ਕਹਿੰਦੇ ਅਸੀਂ ਓਮ ਪ੍ਰਕਾਸ਼, ਪਤਾ ਨਹੀਂ ਇਹੋ ਜਿਹਾ ਨਾਮ ਲਿਆ ਉਹਨਾਂ ਨੇ, ਵੀ ਅਸੀਂ ਤੁਹਾਡੇ ਹੈੱਡ ਆਫਿਸ ਤੋਂ ਬੋਲਦੇ ਹਾਂ ਜੀ, ਇਹ ਨਾਮ ਇਹ ਐਂ ਕਿਹਾ ਸੀ ਜੀ ਉਹਨਾਂ ਨੇ। ਪਿੰਡ ਵਾਲੇ ਤਾਂ ਜੀ ਸਾ- ਮੈਨੂੰ ਜ਼ਿੰਮੇਵਾਰ ਵੀ ਵੀ ਵਿਰੋਧ ਕਰ- ਕਰ ਰਹੇ ਆ ਕਿ ਪਿੰਡ ਵਾਲੇ ਤੇ ਕਹਿ ਰਹੇ ਆ ਵੀ ਉਹ ਆਂਗਣਵਾੜੀ ਵਰਕਰ ਨੇ ਵੀ ਕਢਵਾਏ ਤੇ ਸਾਡੇ ਪੈਸੇ।
ਹੁਣ ਇਸ ਤਰ੍ਹਾਂ ਦਾ ਫਿਰ ਜੇ ਅੱਗੇ ਤੋਂ ਕੋਈ ਲਾਭ ਹੋਊਗਾ ਤਾਂ ਉਹ ਓ ਟੀ ਪੀ ਨਹੀਂ ਦੇਊਗਾ ਤੁਹਾਨੂੰ, ਤੇ ਕਿਵੇਂ ਰਾਸ਼ਨ ਪਾਣੀ ਹੋਊਗਾ?
ਅਸੀਂ ਹੁਣ ਅਸੀਂ ਤਾਂ ਇਸ ਗੱਲ ਦਾ ਵਿਰੋਧ ਕਰਾਂਗੇ ਜੀ ਵੀ ਅਸੀਂ ਹੁਣ ਓ ਟੀ ਪੀ ਵਗੈਰਾ ਨਹੀਂ ਲਵਾਂਗੇ, ਹੁਣ ਅਸੀਂ ਕਿਸੇ ਨੂੰ ਉਹ ਨਹੀਂ ਕਰਨਾ ਜੀ ਬਸ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ, ਜਿੱਥੇ ਕਿ ਹਰ ਰੋਜ਼ ਜਿਹੜੀਆਂ ਸਾਈਬਰ ਕ੍ਰਾਈਮ ਠੱਗੀਆਂ ਵੱਜ ਰਹੀਆਂ, ਭੋਲੇ ਭਾਲੇ ਲੋਕਾਂ ਨੂੰ ਠੱਗਿਆ ਜਾ ਰਿਹਾ ਹੈਗਾ। ਇਸੇ ਤਰ੍ਹਾਂ ਜਿਹੜੇ ਆਂਗਣਵਾੜੀ ਵਰਕਰ ਹੈਗੇ ਉਹਨਾਂ ਨਾਲ ਵੀ ਠੱਗੀ ਵੱਜੀ ਹੈਗੀ। ਉਹ ਵੀ ਸਾਰਾ ਮਾਮਲਾ ਦਿਖਾਵਾਂਗੇ ਵੀ ਕਿਸ ਤਰ੍ਹਾਂ ਠੱਗੀ ਵੱਜੀ ਹੈਗੀ, ਕਿਉਂਕਿ ਇਹਨਾਂ ਵੱਲੋਂ ਜਿਹੜਾ ਲਾਭਪਾਤਰੀ ਹੈਗੇ ਉਹਨਾਂ ਦੇ ਜਿਹੜੇ ਓ ਟੀ ਪੀ ਲੈ ਕੇ ਜਿਹੜਾ ਉਹਨਾਂ ਨੂੰ ਰਾਸ਼ਨ ਪਾਣੀ ਦੇਣਾ ਹੁੰਦਾ ਹੈਗਾ, ਜੋ ਵੀ ਪ੍ਰਕਿਰਿਆ ਹੁੰਦੀ ਹੈ ਉਹਨਾਂ ਨਾਲ ਕਰਨੀ ਹੁੰਦੀ ਹੈ, ਪਰ ਉਸ ਨੂੰ ਲੈ ਕੇ ਜਿਹੜੇ ਠੱਗ ਹੈਗੇ, ਜਿਹੜੇ ਸ਼ਾਤਰ ਲੋਕ ਹੈਗੇ, ਉਹਨਾਂ ਨੇ ਇਹਨਾਂ ਨਾਲ ਠੱਗੀ ਮਾਰੀ ਹੈ। ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਆਂਗਣਵਾੜੀ ਵਰਕਰ ਹੈ ਜਿਹੜਾ ਜੁੜਿਆ ਗਏ, ਸਾਡੇ ਨਾਲ ਭੈਣ ਜੀ ਜੁੜਿਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭੈਣ ਜੀ, ਅੱਜ ਕਿਵੇਂ ਇਕੱਠੇ ਹੋਏ, ਕੀ ਠੱਗੀ ਵੱਜ ਗਈ, ਕਿਸ ਤਰ੍ਹਾਂ ਜੀ?
ਹਾਂਜੀ, ਮੈਂ ਪ੍ਰਕਾਸ਼ ਕੌਰ ਸੋਹੀ, ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ, ਜ਼ਿਲ੍ਹਾ ਪ੍ਰਧਾਨ ਬਠਿੰਡਾ ਜੀ। ਤਾਂ ਅੱਜ ਜਿਹੜਾ ਸਾਡਾ ਮਸਲਾ ਜੀ ਉਹ ਪਿੰਡ ਚੁੱਗੇ ਕਲਾਂ ਦਾ ਜੀ। ਪਿੰਡ ਚੁੱਗੇ ਕਲਾਂ ਦੀ ਵਰਕਰ ਚਰਨਜੀਤ ਕੌਰ, ਸੈਂਟਰ ਨੰਬਰ ਨੌਂ ਸੌ ਸੱਤ ਨੂੰ ਇੱਕ ਫਰਾਡ ਕਾਲ ਆਉਂਦੀ ਹੈ। ਸਾਨੂੰ ਬਾਅਦ ਵਿੱਚ ਪਤਾ ਲੱਗਦਾ ਵੀ ਫਰਾਡ ਕਾਲ ਹੈ, ਜਦੋਂ ਫਰਾਡ ਹੋ ਜਾਂਦਾ। ਤਾਂ ਉਹਨਾਂ ਦੀ ਜਦੋਂ ਕਾਲ ਆਉਂਦੀ ਹੈ ਤਾਂ ਉਹ ਕਹਿੰਦੇ ਵੀ ਅਸੀਂ ਤੁਹਾਡੇ ਹੈੱਡ ਆਫਿਸ ਚੋਂ ਬੋਲਦੇ ਹਾਂ। ਤਾਂ ਉਹ ਉਹਨਾਂ ਦੇ ਲਾਭਪਾਤਰੀਆਂ ਦੇ ਸੇਮ ਨਾਂ ਲੈਂਦੇ ਆ ਜੋ ਉਹ ਕੁੜੀ ਕੋਲੇ ਦਰਜ ਹੈ, ਵੀ ਜਿਵੇਂ ਸੰਦੀਪ ਕੌਰ, ਹਸਬੈਂਡ ਨੇਮ ਅਮਨਦੀਪ, ਬੱਚੀ ਦਾ ਨਾਮ ਵੀ ਲੈਂਦੇ ਆ, ਇੱਕ ਲੈਂਦੇ ਆ ਮਨਪ੍ਰੀਤ ਕੌਰ। ਉਹ ਕਹਿੰਦੀ ਵੀ ਹਾਂਜੀ ਮੇਰੇ ਲਾਭਪਾਤਰੀ। ਕਹਿੰਦੇ ਤੁਸੀਂ ਨਾਸ਼ਤਾ, ਉਹ ਕਹਿੰਦੇ ਜੀ ਪ੍ਰੋਪਰ ਦੇ ਰਹੇ ਹਾਂ ਅਸੀਂ, ਮਹੀਨੇ ਬਾਅਦ ਨਾਸ਼ਤਾ ਦਿੰਨੇ ਆ, ਓ ਟੀ ਪੀ ਲੈ ਕੇ ਨਾਸ਼ਤਾ ਦਿੰਨੇ ਆ। ਤਾਂ ਉਹ ਕਹਿੰਦੇ ਜੀ ਦੇ ਰਹੇ ਆ। ਉਹ ਕਹਿੰਦੇ ਵੀ ਅਸੀਂ ਇਸ ਤਰ੍ਹਾਂ ਯਕੀਨ ਨਹੀਂ ਕਰਦੇ, ਅਸੀਂ ਤੁਹਾਡੇ ਲਾਭਪਾਤਰੀਆਂ ਨੂੰ ਵੀ ਤੁਹਾਡੇ ਨਾਲ ਕਾਨਫਰੰਸ ਤੇ ਲੈਂਦੇ ਆ। ਤਾਂ ਲਾਭਪਾਤਰੀਆਂ ਨਾਲ ਦੋਨਾਂ ਨੂੰ ਕਾਨਫਰੰਸ ਤੇ ਲੈ ਕੇ ਤੇ ਇਹਨਾਂ ਨੂੰ ਪੁੱਛਦੇ ਆ ਵੀ ਇਹ ਹੀ ਆ ਲਾਭਪਾਤਰੀ? ਕਹਿੰਦੇ ਹਾਂਜੀ। ਉਹਨਾਂ ਨੂੰ ਪੁੱਛਦੇ ਵੀ ਇਹ ਤੁਹਾਡੇ ਮੈਡਮ ਹੈ?
ਉਹ ਕਹਿੰਦੇ ਵੀ ਹਾਂਜੀ, ਪੂਰਾ ਸੈਟੀਸਫਾਈ ਕਰ ਲੈਂਦੇ। ਤਾਂ ਉਸ ਤੋਂ ਬਾਅਦ ਵਰਕਰ ਦਾ ਫੋਨ ਹੋਲਡ ਕਰ ਦਿੰਦੇ ਆ। ਵਰਕਰ ਦਾ ਫੋਨ ਨਾ ਬੰਦ ਹੁੰਦਾ, ਨਾ ਲੱਗਦਾ। ਤਾਂ ਉਹ ਦੋਨਾਂ ਲਾਭਪਾਤਰੀਆਂ ਨਾਲ ਗੱਲ ਕਰਦੇ ਆ। ਉਹ ਬਾਅਦ ਵਿੱਚ ਲਾਭਪਾਤਰੀ ਦੱਸਦੇ ਆ, ਜਦੋਂ ਉਹਨਾਂ ਨਾਲ ਫਰਾਡ ਹੋ ਜਾਂਦਾ ਤਾਂ ਉਹਨਾਂ ਨੂੰ ਕਹਿੰਦੇ ਆ ਵੀ ਤੁਹਾਡੇ ਅਕਾਊਂਟ ਦੇ ਵਿੱਚ ਅਸੀਂ ਪੈਸੇ ਪਾਉਣੇ ਆ, ਜਿਹੜੇ ਤੁਹਾਡੇ ਪਹਿਲੇ ਬੱਚੇ ਦੇ ਜਾਂ ਦੂਸਰੇ ਬੱਚੇ ਦੇ ਜੋ ਵੀ ਫਾਰਮ ਭਰਿਆ ਮਿਲਦੇ ਆ, ਉਹ ਤੁਹਾਡੇ ਪੈਸੇ ਆ ਚੁੱਕੇ ਆ, ਤਾਂ ਅਸੀਂ ਤੁਹਾਡੇ ਅਕਾਊਂਟ 'ਚ ਤਾਂ ਪਾਵਾਂਗੇ ਜੇ ਤੁਸੀਂ ਤੁਹਾਡੇ ਅਕਾਊਂਟ ਦਾ ਚੱਲਦਾ ਹੋਊਗਾ, ਉਹਦੇ ਵਿੱਚ ਘੱਟੋ ਘੱਟ ਦਸ ਹਜ਼ਾਰ ਰੁਪਇਆ ਹੋਊਗਾ। ਤਾਂ ਉਹ ਜਿਹੜੇ ਘਰ ਦੇ ਆ, ਉਹ ਪਤਾ ਨਹੀਂ ਬੰਦਾ ਕਿਸ ਤਰ੍ਹਾਂ ਹਨਾ ਇਕੱਠੇ ਕਰਕੇ ਦਸ ਹਜ਼ਾਰ ਰੁਪਇਆ ਉਦੋਂ ਹੀ ਕਰਵਾ ਦਿੰਦੇ ਆ। ਤਾਂ ਜਦੋਂ ਦਸ ਹਜ਼ਾਰ ਰੁਪਇਆ ਉਹਦੇ ਅਕਾਊਂਟ ਵਿੱਚ ਆ ਜਾਂਦਾ ਤਾਂ ਨਾਲ ਦੀ ਨਾਲ ਹੀ ਉਹ ਖਾਲੀ ਕਰ ਦਿੰਦੇ ਆ ਉਹ ਤੋਂ ਓ ਟੀ ਪੀ ਲੈ ਕੇ, ਤੇ ਉਸ ਤੋਂ ਬਾਅਦ ਉਹਦਾ ਫੋਨ ਕੱਟਿਆ ਜਾਂਦਾ। ਤੇ ਉਹ ਕੁੜੀ ਓਨਾ ਚਿਰ ਬਹੁਤ ਟਰਾਈ ਕਰ ਰਹੀ ਸੀ ਵਰਕਰ, ਉਹਦਾ ਫੋਨ ਨਹੀਂ ਲੱਗਿਆ। ਬਾਅਦ ਵਿੱਚ ਜਦੋਂ ਉਹਨੇ ਫੋਨ ਲਾਇਆ ਤਾਂ ਉਹ ਕਹਿੰਦੇ ਵੀ ਸਾਡੇ ਨਾਲ ਆਹ ਘਟਨਾ ਵਾਪਰ ਗਈ। ਹੁਣ ਇਸ ਘਟਨਾ ਦਾ ਦੋਸ਼ੀ ਉਹ ਵਰਕਰ ਨੂੰ ਮੰਨ ਰਹੇ ਆ, ਜਦੋਂ ਕਿ ਵਰਕਰ ਦਾ ਤੁਹਾਨੂੰ ਪਤਾ ਵੀ ਸਾਡੇ ਤੇ ਮਹਿਕਮੇ ਦੀ ਤਲਵਾਰ ਲਟਕਦੀ ਹੈ। ਭਗਵੰਤ ਮਾਨ ਸਰਕਾਰ ਨੇ ਇਹ ਕੀਤਾ ਵੀ ਜੇ ਤੁਸੀਂ ਪਾਈਆ ਰਾਸ਼ਨ ਵੀ ਦੇਣਾ ਹੈ ਤਾਂ ਕਿਸੇ ਦਾ ਓ ਟੀ ਪੀ ਲੈ ਕੇ ਦੇਣਾ ਹੈ, ਜੋ ਕਿ ਸਰਾਸਰ ਗਲਤ ਹੈ। ਤਾਂ ਅਸੀਂ ਉਸ ਦਾ ਬਹੁਤ ਵਿਰੋਧ ਕੀਤਾ ਸੀ ਵੱਡੇ ਪੱਧਰ ਤੇ, ਪਰ ਜਦੋਂ ਸੁਪਰਵਾਈਜ਼ਰ ਤੇ ਸੀ ਡੀ ਪੀ ਓ ਵੱਲੋਂ ਸਖਤੀ ਹੋ ਜਾਂਦੀ ਹੈ ਵੀ ਤੁਹਾਡੀ ਐਬਸੈਂਟ ਲਗਾਵਾਂਗੇ, ਤੁਹਾਡੀ ਪੇ ਨਹੀਂ ਬਣਾਉਣੀ, ਜੇ ਤੁਹਾਡਾ ਪੋਸ਼ਣ ਦਾ ਪੰਜ ਸੌ ਰੁਪਇਆ ਰੁਕੂਗਾ, ਨਾਲ ਤੁਹਾਡੀ ਸੈਲਰੀ ਵੀ ਨਹੀਂ ਬਣੂਗੀ। ਤਾਂ ਜਿੰਨਾ ਔਰਤਾਂ ਦਾ ਚੁੱਲ੍ਹਾ ਚੌਂਕਾ ਸਿਰਫ ਆਪਣੀ ਸੈਲਰੀ ਤੇ ਚੱਲਦਾ ਹੈ, ਉਹ ਵਿਚਾਰੇ ਜਿਹੜੇ ਵਰਕਰ ਆ ਉਹ ਹੈਂਡੀਕੈਪ ਹੈ। ਤਾਂ ਉਹ ਸੋਚਦੇ ਆ ਵੀ ਸਾਡੀ ਕਿਤੇ ਜੌਬ ਨਾ ਚਲੀ ਜਾਵੇ, ਚਲੋ ਸਰਕਾਰ ਦਾ ਜੋ ਹੈਗਾ ਤਾਂ ਅਸੀਂ ਕਿਹੜਾ ਓ ਟੀ ਪੀ ਕਿਸੇ ਨੂੰ ਹੋਰ ਦੱਸਣਾ, ਅਸੀਂ ਉਹਨਾਂ ਦਾ ਕੇ ਵਾਈ ਸੀ ਕੀਤੀ ਤੇ ਉਹਨਾਂ ਨੂੰ ਨਾਸ਼ਤਾ ਦਿੱਤਾ। ਪਰ ਉਸ ਗੱਲ ਦਾ ਬਾਅਦ ਵਿੱਚ ਪਤਾ ਲੱਗਦਾ ਵੀ ਉਹ ਸਾਰੀ ਲਿਸਟ ਪਤਾ ਨਹੀਂ ਕਿੱਥੋਂ ਲਈ ਫਿਰਦੇ ਆ। ਸਾਰੇ ਪਿੰਡ ਚੁੱਗੇ ਕਲਾਂ ਦੀ ਲਿਸਟ ਆ ਉਹਨਾਂ ਕੋਲੇ, ਸਾਰੀਆਂ ਵਰਕਰਜ਼ ਆਸ਼ਾ ਵਰਕਰ ਦੇ ਨਾਮ ਹੈ, ਸਾਰਿਆਂ ਨੂੰ ਬਕਾਇਦਾ ਉਸੇ ਨੰਬਰ ਤੋਂ ਫਰਾਡ ਕਾਲ ਆ ਰਹੀ ਹੈ ਕੱਲ੍ਹ ਦੀ। ਤਾਂ ਹੁਣ ਇਹ ਮਹਿਕਮਾ ਜ਼ਿੰਮੇਵਾਰ ਹੈ, ਮਹਿਕਮਾ ਹੀ ਦੱਸ ਸਕਦਾ ਵੀ ਇਹ ਲਿਸਟ ਉਹਨਾਂ ਕੋਲ ਕਿੱਥੋਂ ਆਈ ਹੈ।
ਹੁਣ ਜੀ ਕੱਲ੍ਹ ਨੂੰ ਕੋਈ ਇਹਨਾਂ ਨੂੰ ਓ ਟੀ ਪੀ ਹੋਰ ਲੈਣਾ ਪਏਗਾ ਤੁਹਾਨੂੰ ਕਿਸੇ ਨੂੰ ਵੀ, ਉਹ ਆਮ ਲੋਕ ਨਹੀਂ ਦੇਣਗੇ ਜੀ?
ਨਹੀਂ ਨਹੀਂ ਜੀ, ਉਸ ਗੱਲ ਦਾ ਅਸੀਂ ਪੂਰਨ ਬਾਈਕਾਟ ਕਰਾਂਗੇ। ਅੱਜ ਅਸੀਂ ਇੱਥੇ ਲਿਖ ਕੇ ਵੀ ਦੇ ਕੇ ਜਾਵਾਂਗੇ, ਨਾ ਅਸੀਂ ਅੱਗੇ ਤੋਂ ਫੇਸ ਅਥੈਂਟੀਕੇਸ਼ਨ ਕਰਨੀ ਹੈ, ਨਾ ਅਸੀਂ ਅੱਗੇ ਤੋਂ ਕਿਸੇ ਦੀ ਕੇ ਵਾਈ ਸੀ ਕਰਨੀ ਹੈ। ਕੋਈ ਅਸੀਂ ਓ ਟੀ ਪੀ ਨਹੀਂ ਲੈਣਾ। ਜੇ ਸਾਨੂੰ ਸਰਕਾਰ ਕਹੂਗੀ ਰਾਸ਼ਨ ਦੇ ਦੇਵਾਂਗੇ, ਨਹੀਂ ਤਾਂ ਅਸੀਂ ਰਾਸ਼ਨ ਇੱਥੇ ਡੀ ਸੀ ਦਫ਼ਤਰ ਦੇ ਸਾਹਮਣੇ ਢੇਰੀ ਲਾ ਜਾਵਾਂਗੇ ਜਾਂ ਪੀਓ ਦਫ਼ਤਰ ਦੇ ਸਾਹਮਣੇ ਜੀ, ਬਸ।
ਅੱਜ ਸ਼ਿਕਾਇਤ ਵੀ ਦਿੱਤੀ ਜਾਊਗੀ ਕੋਈ ਕਿਸੇ ਨੂੰ?
ਬਿਲਕੁਲ ਜੀ, ਸ਼ਿਕਾਇਤ ਵੀ ਕਰਾਂਗੇ। ਤਾਂ ਉਹ ਜਿਨ੍ਹਾਂ ਦੇ ਪੈਸੇ ਨਿਕਲੇ ਬੈਨੀਫਿਸ਼ਰੀ, ਉਹ ਆ ਰਹੇ ਆ ਅਕਾਊਂਟ ਵਗੈਰਾ ਆਪਣਾ ਲੈ ਕੇ, ਸਾਰਾ ਇਕੱਠਾ ਕਰਕੇ ਡਾਕੂਮੈਂਟ, ਤੇ ਅਸੀਂ ਐਫ ਆਰ ਆਈ ਵੀ ਕਟਾਵਾਂਗੇ।
ਅ, ਸਾਡੇ ਨਾਲ ਭੈਣ ਜੀ ਜੁੜੇ ਹੈਗੇ ਜਿਨ੍ਹਾਂ ਨਾਲ ਇਹ ਫਰਾਡ ਹੋਇਆਗਾ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਮ ਹੈ ਜੀ ਤੁਹਾਡਾ, ਕਿਹੜਾ ਪਿੰਡ ਹੈ ਤੇ ਕਿਸ ਤਰ੍ਹਾਂ ਇਹ ਫਰਾਡ ਹੋ ਗਿਆ, ਕੀ ਕੀ ਗੱਲ ਹੋਈ ਹੈ ਤੁਹਾਡੇ ਨਾਲ?
ਸਤਿ ਸ਼੍ਰੀ ਅਕਾਲ ਸਰ। ਚਰਨਜੀਤ ਹੈ ਜੀ ਮੇਰਾ ਨਾਮ, ਚੁੱਗੇ ਕਲਾਂ ਜੀ। ਸਰ ਮੈਂ ਬੱਸ 'ਚ ਸੀ ਜੀ, ਮੈਨੂੰ ਫੋਨ ਆ ਕਾਲ ਆਉਂਦੀ ਹੈ ਜੀ ਅਤੇ ਮੈਨੂੰ ਕਿਹਾ ਜਾਂਦਾ ਕਿ ਅਸੀਂ ਤੁਹਾਡੇ ਹੈੱਡ ਆਫਿਸ 'ਚੋਂ ਬੋਲਦੇ ਹਾਂ ਜੀ। ਅਤੇ ਮੈਂ ਫਿਰ ਮੈਨੂੰ ਕਹਿੰਦੇ ਸਾਨੂੰ ਅਸੀਂ ਆਈ ਸੀ ਡੀ ਐਸ ਦੇ ਤਹਿਤ ਵੀ ਗੱਲ ਕਰ ਰਹੇ ਹਾਂ। ਮੈਂ ਕਿਹਾ ਠੀਕ ਹੈ ਜੀ। ਕਹਿੰਦੇ ਤੁਸੀਂ ਚਰਨਜੀਤ ਆਂਗਣਵਾੜੀ ਵਰਕਰ ਬੋਲਦੇ ਹੋ? ਮੈਂ ਕਿਹਾ ਹਾਂਜੀ। ਉਸ ਤੋਂ ਬਾਅਦ ਜੀ ਮੇਰੇ ਬੈਨੀਫਿਸ਼ਰੀਆਂ ਦੀ ਲਿਸਟ ਬੋਲੀ ਜਾਂਦੀ ਹੈ। ਹੁਣ ਉਹ ਤਾਂ ਸਾਨੂੰ ਪਤਾ ਹੀ ਹੁੰਦਾ ਜੀ ਵੀ ਕਿੰਨੇ ਸਾਡੇ ਬੈਨੀਫਿਸ਼ਰੀ ਆ, ਵੀ ਕਿਹੜੇ ਕਿਹੜੇ ਨਾਮ ਆ ਸਾਡੇ ਨਾਮ ਤਾਂ ਅਸੀਂ, ਕਿਉਂਕਿ ਜਿਹੜਾ ਆਪਾਂ ਕੰਮ ਕਰਦੇ ਹਾਂ, ਸਾਨੂੰ ਨੌਲੇਜ ਹੁੰਦੀ ਆ ਉਸ ਬਾਰੇ ਤਾਂ। ਤੇ ਮੈਂ ਉਹਨਾਂ ਨੇ ਜਦੋਂ ਨਾਮ ਬੋਲੇ, ਮੈਂ ਕਿਹਾ ਹਾਂਜੀ ਮੇਰੇ ਆ ਇਹ, ਵੀ ਜਿਨ੍ਹਾਂ ਦੇ ਨਾਮ ਬੋਲੇ ਉਹਨਾਂ ਨੇ। ਉਸ ਤੋਂ ਬਾਅਦ ਜੀ ਮੇਰਾ ਫੋਨ ਹੋਲਡ 'ਤੇ ਕਰਤਾ ਜੀ। ਉਹਨਾਂ ਨਾਲ ਵੀ ਗੱਲ ਕਰੀ ਵੀ ਮੇਰੇ ਤਾਂ ਸਿਰਫ ਹਾਮੀ ਭਰਵਾਈ ਉਹਨਾਂ ਨੇ ਵੀ ਅਸ- ਵੀ ਵੀ ਆਂਗਣਵਾੜੀ ਵਰਕਰ ਬੋਲਦੇ ਹੋ। ਫਿਰ ਕਹਿੰਦੇ ਅਸੀਂ ਉਹਨਾਂ ਨਾਲ ਵੀ ਗੱਲ ਕਰਨੀ ਹੈਗੀ, ਵੀ ਤੁਹਾਨੂੰ ਅਸੀਂ ਕਾਨਫਰੰਸ 'ਤੇ ਲਵਾਂਗੇ। ਮੈਂ ਕਿਹਾ ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਪੁੱਛਿਆ ਗਿਆ, ਮੇਰੇ ਵੀ ਕਾਨਫਰੰਸ ਰਾਹੀਂ ਗੱਲ ਕਰਦੇ ਆ ਜਦੋਂ ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ ਖਾਣਾ ਦੇ ਰਹੇ ਹੋ ਪ੍ਰੋਪਰ? ਮੈਂ ਕਿਹਾ ਹਾਂਜੀ ਵੀ ਅਸੀਂ ਖਾਣਾ ਦੇ ਰਹੇ ਹਾਂ। ਉਹ ਤੋਂ ਦੋਨਾਂ ਤੋਂ ਹੀ ਸੇਮ ਸਵਾਲ ਪੁੱਛਿਆ ਜਾਂਦਾ। ਉਸ ਤੋਂ ਬਾਅਦ ਉਹ ਕਹਿੰਦੇ ਵੀ ਤੁਹਾਡੇ B B double M B Y ਦੇ ਫਾਰਮ ਵੀ ਭਰੇ ਆ? ਮੈਂ ਕਿਹਾ ਹਾਂਜੀ ਭਰੇ ਆ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਮੇਰਾ ਫੋਨ ਹੋਲਡ 'ਤੇ ਰੱਖਤਾ ਜੀ, ਤੇ ਜਿਹੜੇ ਮੇਰੇ ਬੈਨੀਫਿਸ਼ਰੀ ਆ ਉਹਨਾਂ ਤੋਂ ਓ ਟੀ ਪੀ ਵਗੈਰਾ ਲੈ ਕੇ ਜੀ ਉਹਨਾਂ ਦਾ ਖਾਤਾ ਖਾਲੀ ਕਰਤਾ ਮਨਪ੍ਰੀਤ ਕੌਰ ਦਾ ਜੀ।
ਜਦੋਂ ਗੱਲਬਾਤ ਹੋ ਰਹੀ ਸੀ, ਤੁਹਾਨੂੰ ਇਹ ਨਹੀਂ ਪਤਾ ਲੱਗਾ ਵੀ ਸਾਡੇ ਆਫਿਸ ਚੋਂ ਹੈਗਾ ਜਾਂ ਕੋਈ ਕੌਣ ਹੈਗਾ?
ਨ- ਉਹਨਾਂ ਨੇ ਮੈਨੂੰ ਦ- ਦੱਸਿਆ ਜੀ, ਕਹਿੰਦੇ ਅਸੀਂ ਓਮ ਪ੍ਰਕਾਸ਼, ਪਤਾ ਨਹੀਂ ਇਹੋ ਜਿਹਾ ਨਾਮ ਲਿਆ ਉਹਨਾਂ ਨੇ, ਵੀ ਅਸੀਂ ਤੁਹਾਡੇ ਹੈੱਡ ਆਫਿਸ ਤੋਂ ਬੋਲਦੇ ਹਾਂ ਜੀ, ਇਹ ਨਾਮ ਇਹ ਐਂ ਕਿਹਾ ਸੀ ਜੀ ਉਹਨਾਂ ਨੇ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਵੀ ਮੈਨੂੰ ਤਾਂ ਵਿੱਚ ਐਂ ਯਕੀਨ ਹੋ ਗਿਆ ਨਾ ਵੀ ਮੇਰੇ ਬੈਨੀਫਿਸ਼ਰੀ ਆ, ਵੀ ਵੀ ਮੇਰੇ ਦਫ਼ਤਰ ਵਾਲਿਆਂ ਨੂੰ ਹੀ ਪਤਾ ਹੈਗਾ ਵੀ ਮੇਰੇ ਬੈਨੀਫਿਸ਼ਰੀ ਵੀ ਕਿਹੜੇ ਆ, ਤੇ ਵੀ ਹੋਰ ਤਾਂ ਕੋਈ ਮੈਥੋਂ ਐਂ ਪੁੱਛ ਨਹੀਂ ਸਕਦਾ। ਵੀ ਉਹਨਾਂ ਕੋਲ ਜਦੋਂ ਇੰਨਾ ਬਾਇਓਡਾਟਾ ਸੀਗਾ ਮੇਰਾ, ਤੇ ਵੀ ਮੈਨੂੰ ਤਾਂ ਐਂ ਹੋ ਗਿਆ ਵੀ ਮੇਰੇ ਵੀ ਹੈਡ ਵੀ ਫੋਨ ਆਫਿਸ ਚੋਂ ਹੀ ਹੈਗਾ। ਤੇ ਉਸ ਤੋਂ ਬਾਅਦ ਉਹਨਾਂ ਨੇ ਦਸ ਹਜ਼ਾਰ ਰੁਪਈਆ ਕਢਵਾ ਲਿਆ ਜੀ ਮਨਪ੍ਰੀਤ ਕੌਰ ਦਾ।
ਤੇ ਤੁਹਾਨੂੰ ਕਿੱਥੋਂ ਪਤਾ ਲੱਗਿਆ ਵੀ ਇਹਦਾ ਫਰਾਡ ਹੋ ਗਿਆ ਜੀ?
ਉਹ ਉਸ ਤੋਂ ਬਾਅਦ ਮੈਨੂੰ ਜਦੋਂ ਮੈਂ ਉਨ- ਮੈਂ ਬਹੁਤ ਫੋਨ ਲਾਏ ਜੀ, ਜਿਹੜੇ ਮੇਰੀ ਬੈਨੀਫਿਸ਼ਰੀ ਆ ਮਨਪ੍ਰੀਤ ਆ, ਮੈਂ ਉਹਨਾਂ ਨੂੰ ਬਹੁਤ ਫੋਨ ਲਾਏ, ਉਹਨਾਂ ਨੇ ਵੀ ਮੇਰੇ ਨਾਲ ਗੱਲ ਨਹੀਂ ਕਰਨ ਦਿੱਤੀ, ਉਹਨਾਂ ਨਾਲ ਵੀ ਮਨਪ੍ਰੀਤ ਨਾਲ ਮੇਰੀ ਗੱਲ ਨਹੀਂ ਕਰਨ ਦਿੱਤੀ ਉਹਨਾਂ ਨੇ। ਮੈਂ ਬਹੁਤ ਫੋਨ ਲਾਏ, ਮੇਰਾ ਫੋਨ ਚੈੱਕ ਕੀਤਾ ਜਾਵੇ, ਮੇਰਾ ਫੋਨ 'ਚ ਬਹੁਤ ਫੋਨ ਕਾਲਸ ਆ ਮੈਂ ਜਿਹੜੀਆਂ ਉਹਨਾਂ ਨੂੰ ਲਾਈਆਂ, ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ। ਤੇ ਉਸ ਤੋਂ ਬਾਅਦ ਉਹ- ਜਦੋਂ ਮੈਂ ਉਹਨਾਂ ਦੁਬਾਰਾ ਉਹਨਾਂ ਦਾ ਕਾਲ ਆਇਆ ਮੇਰੇ ਕੋਲੇ, ਕਹਿੰਦੇ ਸਾਡਾ ਦਸ ਹਜ਼ਾਰ ਰੁਪਈਆ ਨਿਕਲ ਗਿਆ, ਵੀ ਤੁਸੀਂ ਕਢਵਾਤਾ ਉਹ ਫੋਨ, ਵੀ ਮੇਰਾ ਵੀ ਸਾਡਾ ਦ- ਖਾਤਾ ਖਾਲੀ ਕਰਵਾਤਾ ਜੀ ਤੁਸੀਂ।
ਹੁਣ ਕੀ ਕਹਿ ਰਹੇ ਪਿੰਡ ਵਾਲੇ ਫਿਰ?
ਪਿੰਡ ਵਾਲੇ ਤਾਂ ਜੀ ਸਾ- ਮੈਨੂੰ ਜ਼ਿੰਮੇਵਾਰ ਵੀ ਵੀ ਵਿਰੋਧ ਕਰ- ਕਰ ਰਹੇ ਆ ਕਿ ਪਿੰਡ ਵਾਲੇ ਤੇ ਕਹਿ ਰਹੇ ਆ ਵੀ ਉਹ ਆਂਗਣਵਾੜੀ ਵਰਕਰ ਨੇ ਵੀ ਕਢਵਾਏ ਤੇ ਸਾਡੇ ਪੈਸੇ।
ਹੁਣ ਇਸ ਤਰ੍ਹਾਂ ਤਾਂ ਫਿਰ ਜੇ ਅੱਗੇ ਤੋਂ ਕੋਈ ਲਾਭ ਹੋਊਗਾ ਤਾਂ ਉਹ ਓ ਟੀ ਪੀ ਨਹੀਂ ਦੇਊਗਾ ਤੁਹਾਨੂੰ, ਤੇ ਕਿਵੇਂ ਰਾਸ਼ਨ ਪਾਣੀ ਹੋਊਗਾ?
ਅਸੀਂ ਹੁਣ ਅਸੀਂ ਤਾਂ ਇਸ ਗੱਲ ਦਾ ਵਿਰੋਧ ਕਰਾਂਗੇ ਜੀ ਵੀ ਅਸੀਂ ਹੁਣ ਓ ਟੀ ਪੀ ਵਗੈਰਾ ਨਹੀਂ ਲਵਾਂਗੇ, ਹੁਣ ਅਸੀਂ ਕਿਸੇ ਨੂੰ ਉਹ ਨਹੀਂ ਕਰਨਾ ਜੀ, ਬਸ ਅਸੀਂ ਇਹ ਕੰਮ ਵੀ ਇਹਦਾ ਬਾਈਕਾਟ ਕਰਾਂਗੇ, ਬੰਦ ਕਰਾਂਗੇ ਜੀ ਅਸੀਂ ਇਹ ਕੰਮ ਹੁਣ।
ਇਹ ਸਨ ਆਂਗਣਵਾੜੀ ਵਰਕਰ ਜਿਨ੍ਹਾਂ ਨਾਲ ਇਹ ਫਰਾਡ ਹੋਇਆ ਹੈਗਾ, ਕਿਉਂਕਿ ਜਿਹੜੇ ਸ਼ਾਸਤਰ ਲੋਕ ਹੈਗੇ ਉਹ ਇਸ ਤਰ੍ਹਾਂ ਦੀਆਂ ਠੱਗੀਆਂ ਮਾਰਦੇ ਆ, ਭੋਲੇ ਭਾਲੇ ਲੋਕਾਂ ਨੂੰ ਆਪਣੇ ਭਲੇਚੇ ਵਿੱਚ ਲੈ ਲੈਂਦੇ ਹੈਗੇ ਤੇ ਉਹਨਾਂ ਨੂੰ ਇਹ ਲਾਲਚ ਦੇ ਕੇ ਜਿਹੜਾ ਦਸ ਹਜ਼ਾਰ ਦੀ ਠੱਗੀ ਲਾਭਪਾਤਰੀ ਨਾਲ ਮਾਰੀ ਗਈ ਹੈ। ਪਰ ਉਹ ਹੁਣ ਇਹ ਜਿਹੜੇ ਆਂਗਣਵਾੜੀ ਵਰਕਰ ਆ ਇਹਨਾਂ ਨਾਲ ਨਾਰਾਜ਼ ਹੋ ਰਹੇ ਹੈਗੇ ਕਿ ਤੁਸੀਂ ਸਾਡੇ ਨਾਲ ਇਹ ਠੱਗੀ ਮਰਵਾ ਦਿੱਤੀ ਹੈ। ਤੇ ਇਸ ਨੂੰ ਲੈ ਕੇ ਜਿਹੜੇ ਇਹ ਇਹਨਾਂ ਵੱਲੋਂ ਅੱਜ ਜਿਹੜੇ ਡੀਐਸਪੀ, ਡੀਸੀ ਅਤੇ ਐਸਐਸਪੀ ਨੂੰ ਜਿਹੜੀ ਸ਼ਿਕਾਇਤ ਦਿੱਤੀ ਜਾ ਰਹੀ ਹੈਗੀ, ਤੇ ਇਹਨਾਂ ਨੇ ਕਿਹਾ ਕਿ ਅੱਗੇ ਤੋਂ ਅਸੀਂ ਇਸ ਤਰ੍ਹਾਂ ਦੇ ਕੰਮ ਨਹੀਂ ਕਰਾਂਗੇ। ਬਠਿੰਡਾ ਤੋਂ Ajit ਟੀਵੀ ਲਈ ਨਰ ਸਿੰਘ ਸਿੱਧੂ ਦੀ ਰਿਪੋਰਟ।
ਪਿੰਡ ਚੁੱਗੇ ਕਲਾਂ ਦੀ ਵਰਕਰ ਚਰਨਜੀਤ ਕੌਰ ਸੈਂਟਰ ਨੰਬਰ ਨੌਂ ਸੌ ਸੱਤ ਨੂੰ ਇੱਕ ਫਰਾਡ ਕਾਲ ਆਉਂਦੀ ਹੈ। ਸਾਨੂੰ ਬਾਅਦ ਵਿੱਚ ਪਤਾ ਲੱਗਦਾ ਵੀ ਫਰਾਡ ਕਾਲ ਹੈ, ਜਦੋਂ ਫਰਾਡ ਹੋ ਜਾਂਦਾ। ਤਾਂ ਉਹਨਾਂ ਦੀ ਜਦੋਂ ਕਾਲ ਆਉਂਦੀ ਹੈ ਤਾਂ ਉਹ ਕਹਿੰਦੇ ਵੀ ਅਸੀਂ ਤੁਹਾਡੇ ਹੈੱਡ ਆਫਿਸ ਚੋਂ ਬੋਲਦੇ ਹਾਂ। ਤਾਂ ਉਹ ਉਹਨਾਂ ਦੇ ਲਾਭਪਾਤਰੀਆਂ ਦੇ ਸੇਮ ਨਾਂ ਲੈਂਦੇ ਆ ਜੋ ਉਹ ਕੁੜੀ ਕੋਲੇ ਦਰਜ ਹੈ। ਤਾਂ ਉਹਨਾਂ ਨੂੰ ਕਹਿੰਦੇ ਆ ਵੀ ਤੁਹਾਡੇ ਅਕਾਊਂਟ ਦੇ ਵਿੱਚ ਅਸੀਂ ਪੈਸੇ ਪਾਉਣੇ ਆ, ਜਿਹੜੇ ਤੁਹਾਡੇ ਪਹਿਲੇ ਬੱਚੇ ਦੇ ਜਾਂ ਦੂਸਰੇ ਬੱਚੇ ਦੇ ਜੋ ਵੀ ਫਾਰਮ ਭਰਿਆ ਮਿਲਦੇ ਆ, ਉਹ ਤੁਹਾਡੇ ਪੈਸੇ ਆ ਚੁੱਕੇ ਆ, ਤਾਂ ਅਸੀਂ ਤੁਹਾਡੇ ਅਕਾਊਂਟ 'ਚ ਤਾਂ ਪਾਵਾਂਗੇ ਜੇ ਤੁਸੀਂ ਤੁਹਾਡੇ ਅਕਾਊਂਟ ਦਾ ਚੱਲਦਾ ਹੋਊਗਾ ਉਹਦੇ ਵਿੱਚ ਘੱਟੋ ਘੱਟ ਦਸ ਹਜ਼ਾਰ ਰੁਪਇਆ।
ਮੇਰਾ ਫੋਨ ਹੋਲਡ ਤੇ ਰੱਖਤਾ ਜੀ ਤੇ ਜਿਹੜੇ ਮੇਰੇ ਬੈਨੀਫਿਸ਼ਰੀ ਆ ਉਹਨਾਂ ਤੋਂ ਓ ਟੀ ਪੀ ਵਗੈਰਾ ਲੈ ਕੇ ਜੀ ਉਹਨਾਂ ਦਾ ਖਾਤਾ ਖਾਲੀ ਕਰਤਾ ਮਨਪ੍ਰੀਤ ਕੌਰ ਦਾ ਜੀ।
ਜਦੋਂ ਗੱਲਬਾਤ ਹੋ ਰਹੀ ਸੀ, ਤੁਹਾਨੂੰ ਇਹ ਨਹੀਂ ਪਤਾ ਲੱਗਾ ਵੀ ਸਾਡੇ ਆਫਿਸ ਚੋਂ ਹੈਗਾ ਜਾਂ ਕੋਈ ਕੌਣ ਹੈਗਾ?
ਨ- ਉਹਨਾਂ ਨੇ ਮੈਨੂੰ ਦ- ਦੱਸਿਆ ਜੀ, ਕਹਿੰਦੇ ਅਸੀਂ ਓਮ ਪ੍ਰਕਾਸ਼, ਪਤਾ ਨਹੀਂ ਇਹੋ ਜਿਹਾ ਨਾਮ ਲਿਆ ਉਹਨਾਂ ਨੇ, ਵੀ ਅਸੀਂ ਤੁਹਾਡੇ ਹੈੱਡ ਆਫਿਸ ਤੋਂ ਬੋਲਦੇ ਹਾਂ ਜੀ, ਇਹ ਨਾਮ ਇਹ ਐਂ ਕਿਹਾ ਸੀ ਜੀ ਉਹਨਾਂ ਨੇ। ਪਿੰਡ ਵਾਲੇ ਤਾਂ ਜੀ ਸਾ- ਮੈਨੂੰ ਜ਼ਿੰਮੇਵਾਰ ਵੀ ਵੀ ਵਿਰੋਧ ਕਰ- ਕਰ ਰਹੇ ਆ ਕਿ ਪਿੰਡ ਵਾਲੇ ਤੇ ਕਹਿ ਰਹੇ ਆ ਵੀ ਉਹ ਆਂਗਣਵਾੜੀ ਵਰਕਰ ਨੇ ਵੀ ਕਢਵਾਏ ਤੇ ਸਾਡੇ ਪੈਸੇ।
ਹੁਣ ਇਸ ਤਰ੍ਹਾਂ ਦਾ ਫਿਰ ਜੇ ਅੱਗੇ ਤੋਂ ਕੋਈ ਲਾਭ ਹੋਊਗਾ ਤਾਂ ਉਹ ਓ ਟੀ ਪੀ ਨਹੀਂ ਦੇਊਗਾ ਤੁਹਾਨੂੰ ਤੇ ਕਿਵੇਂ ਰਾਸ਼ਨ ਪਾਣੀ ਹੋਊਗਾ?
ਅਸੀਂ ਹੁਣ ਅਸੀਂ ਤਾਂ ਇਸ ਗੱਲ ਦਾ ਵਿਰੋਧ ਕਰਾਂਗੇ ਜੀ ਵੀ ਅਸੀਂ ਹੁਣ ਓ ਟੀ ਪੀ ਵਗੈਰਾ ਨਹੀਂ ਲਵਾਂਗੇ, ਹੁਣ ਅਸੀਂ ਕਿਸੇ ਨੂੰ ਉਹ ਨਹੀਂ ਕਰਨਾ ਜੀ ਬਸ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਜਿੱਥੇ ਕਿ ਹਰ ਰੋਜ਼ ਜਿਹੜੀਆਂ ਸਾਈਬਰ ਕ੍ਰਾਈਮ ਠੱਗੀਆਂ ਵੱਜ ਰਹੀਆਂ, ਭੋਲੇ ਭਾਲੇ ਲੋਕਾਂ ਨੂੰ ਠੱਗਿਆ ਜਾ ਰਿਹਾ ਹੈਗਾ, ਇਸੇ ਤਰ੍ਹਾਂ ਜਿਹੜੇ ਆਂਗਣਵਾੜੀ ਵਰਕਰ ਹੈਗੇ ਉਹਨਾਂ ਨਾਲ ਵੀ ਠੱਗੀ ਵੱਜੀ ਹੈਗੀ। ਉਹ ਵੀ ਸਾਰਾ ਮਾਮਲਾ ਦਿਖਾਵਾਂਗੇ ਵੀ ਕਿਸ ਤਰ੍ਹਾਂ ਠੱਗੀ ਵੱਜੀ ਹੈਗੀ, ਕਿਉਂਕਿ ਇਹਨਾਂ ਵੱਲੋਂ ਜਿਹੜਾ ਲਾਭਪਾਤਰੀ ਹੈਗੇ ਉਹਨਾਂ ਦੇ ਜਿਹੜੇ ਓ ਟੀ ਪੀ ਲੈ ਕੇ ਜਿਹੜਾ ਉਹਨਾਂ ਨੂੰ ਰਾਸ਼ਨ ਪਾਣੀ ਦੇਣਾ ਹੁੰਦਾ ਹੈਗਾ, ਜੋ ਵੀ ਪ੍ਰਕਿਰਿਆ ਹੁੰਦੀ ਹੈ ਉਹਨਾਂ ਨਾਲ ਕਰਨੀ ਹੁੰਦੀ ਹੈ, ਪਰ ਉਸ ਨੂੰ ਲੈ ਕੇ ਜਿਹੜੇ ਠੱਗ ਹੈਗੇ, ਜਿਹੜੇ ਸ਼ਾਤਰ ਲੋਕ ਹੈਗੇ, ਉਹਨਾਂ ਨੇ ਇਹਨਾਂ ਨਾਲ ਠੱਗੀ ਮਾਰੀ ਹੈ। ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਆਂਗਣਵਾੜੀ ਵਰਕਰ ਹੈ ਜਿਹੜਾ ਜੁੜਿਆ ਗਏ, ਸਾਡੇ ਨਾਲ ਭੈਣ ਜੀ ਜੁੜਿਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭੈਣ ਜੀ, ਅੱਜ ਕਿਵੇਂ ਇਕੱਠੇ ਹੋਏ, ਕੀ ਠੱਗੀ ਵੱਜ ਗਈ, ਕਿਸ ਤਰ੍ਹਾਂ ਜੀ?
ਹਾਂਜੀ, ਮੈਂ ਪ੍ਰਕਾਸ਼ ਕੌਰ ਸੋਹੀ, ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ, ਜ਼ਿਲ੍ਹਾ ਪ੍ਰਧਾਨ ਬਠਿੰਡਾ ਜੀ। ਤਾਂ ਅੱਜ ਜਿਹੜਾ ਸਾਡਾ ਮਸਲਾ ਜੀ ਉਹ ਪਿੰਡ ਚੁੱਗੇ ਕਲਾਂ ਦਾ ਜੀ। ਪਿੰਡ ਚੁੱਗੇ ਕਲਾਂ ਦੀ ਵਰਕਰ ਚਰਨਜੀਤ ਕੌਰ ਸੈਂਟਰ ਨੰਬਰ ਨੌਂ ਸੌ ਸੱਤ ਨੂੰ ਇੱਕ ਫਰਾਡ ਕਾਲ ਆਉਂਦੀ ਹੈ। ਸਾਨੂੰ ਬਾਅਦ ਵਿੱਚ ਪਤਾ ਲੱਗਦਾ ਵੀ ਫਰਾਡ ਕਾਲ ਹੈ, ਜਦੋਂ ਫਰਾਡ ਹੋ ਜਾਂਦਾ। ਤਾਂ ਉਹਨਾਂ ਦੀ ਜਦੋਂ ਕਾਲ ਆਉਂਦੀ ਹੈ ਤਾਂ ਉਹ ਕਹਿੰਦੇ ਵੀ ਅਸੀਂ ਤੁਹਾਡੇ ਹੈੱਡ ਆਫਿਸ ਚੋਂ ਬੋਲਦੇ ਹਾਂ। ਤਾਂ ਉਹ ਉਹਨਾਂ ਦੇ ਲਾਭਪਾਤਰੀਆਂ ਦੇ ਸੇਮ ਨਾਂ ਲੈਂਦੇ ਆ ਜੋ ਉਹ ਕੁੜੀ ਕੋਲੇ ਦਰਜ ਹੈ, ਵੀ ਜਿਵੇਂ ਸੰਦੀਪ ਕੌਰ, ਹਸਬੈਂਡ ਨੇਮ ਅਮਨਦੀਪ, ਬੱਚੀ ਦਾ ਨਾਮ ਵੀ ਲੈਂਦੇ ਆ। ਇੱਕ ਲੈਂਦੇ ਆ ਮਨਪ੍ਰੀਤ ਕੌਰ, ਉਹ ਕਹਿੰਦੀ ਵੀ ਹਾਂਜੀ ਮੇਰੇ ਲਾਭਪਾਤਰੀ। ਕਹਿੰਦੇ ਤੁਸੀਂ ਨਾਸ਼ਤਾ, ਉਹ ਕਹਿੰਦੇ ਜੀ ਪ੍ਰੋਪਰ ਦੇ ਰਹੇ ਹਾਂ ਅਸੀਂ, ਮਹੀਨੇ ਬਾਅਦ ਨਾਸ਼ਤਾ ਦਿੰਨੇ ਆ, ਓ ਟੀ ਪੀ ਲੈ ਕੇ ਨਾਸ਼ਤਾ ਦਿੰਨੇ ਆ। ਤਾਂ ਉਹ ਕਹਿੰਦੇ ਜੀ ਦੇ ਰਹੇ ਆ। ਉਹ ਕਹਿੰਦੇ ਵੀ ਅਸੀਂ ਇਸ ਤਰ੍ਹਾਂ ਯਕੀਨ ਨਹੀਂ ਕਰਦੇ, ਅਸੀਂ ਤੁਹਾਡੇ ਲਾਭਪਾਤਰੀਆਂ ਨੂੰ ਵੀ ਤੁਹਾਡੇ ਨਾਲ ਕਾਨਫਰੰਸ ਤੇ ਲੈਂਦੇ ਆ। ਤਾਂ ਲਾਭਪਾਤਰੀਆਂ ਨਾਲ ਦੋਨਾਂ ਨੂੰ ਕਾਨਫਰੰਸ ਤੇ ਲੈ ਕੇ ਤੇ ਇਹਨਾਂ ਨੂੰ ਪੁੱਛਦੇ ਆ ਵੀ ਇਹ ਹੀ ਆ ਲਾਭਪਾਤਰੀ? ਇਹ ਕਹਿੰਦੇ ਹਾਂਜੀ। ਉਹਨਾਂ ਨੂੰ ਪੁੱਛਦੇ ਵੀ ਇਹ ਤੁਹਾਡੇ ਮੈਡਮ ਹੈ?
ਉਹ ਕਹਿੰਦੇ ਵੀ ਹਾਂਜੀ, ਪੂਰਾ ਸੈਟੀਸਫਾਈ ਕਰ ਲੈਂਦੇ। ਤਾਂ ਉਸ ਤੋਂ ਬਾਅਦ ਵਰਕਰ ਦਾ ਫੋਨ ਹੋਲਡ ਕਰ ਦਿੰਦੇ ਆ। ਵਰਕਰ ਦਾ ਫੋਨ ਨਾ ਬੰਦ ਹੁੰਦਾ, ਨਾ ਲੱਗਦਾ। ਤਾਂ ਉਹ ਦੋਨਾਂ ਲਾਭਪਾਤਰੀਆਂ ਨਾਲ ਗੱਲ ਕਰਦੇ ਆ। ਉਹ ਬਾਅਦ ਵਿੱਚ ਲਾਭਪਾਤਰੀ ਦੱਸਦੇ ਆ, ਜਦੋਂ ਉਹਨਾਂ ਨਾਲ ਫਰਾਡ ਹੋ ਜਾਂਦਾ ਤਾਂ ਉਹਨਾਂ ਨੂੰ ਕਹਿੰਦੇ ਆ ਵੀ ਤੁਹਾਡੇ ਅਕਾਊਂਟ ਦੇ ਵਿੱਚ ਅਸੀਂ ਪੈਸੇ ਪਾਉਣੇ ਆ, ਜਿਹੜੇ ਤੁਹਾਡੇ ਪਹਿਲੇ ਬੱਚੇ ਦੇ ਜਾਂ ਦੂਸਰੇ ਬੱਚੇ ਦੇ ਜੋ ਵੀ ਫਾਰਮ ਭਰਿਆ ਮਿਲਦੇ ਆ, ਉਹ ਤੁਹਾਡੇ ਪੈਸੇ ਆ ਚੁੱਕੇ ਆ, ਤਾਂ ਅਸੀਂ ਤੁਹਾਡੇ ਅਕਾਊਂਟ 'ਚ ਤਾਂ ਪਾਵਾਂਗੇ ਜੇ ਤੁਸੀਂ ਤੁਹਾਡੇ ਅਕਾਊਂਟ ਦਾ ਚੱਲਦਾ ਹੋਊਗਾ, ਉਹਦੇ ਵਿੱਚ ਘੱਟੋ ਘੱਟ ਦਸ ਹਜ਼ਾਰ ਰੁਪਇਆ ਹੋਊਗਾ। ਤਾਂ ਉਹ ਜਿਹੜੇ ਘਰ ਦੇ ਆ, ਉਹ ਪਤਾ ਨਹੀਂ ਬੰਦਾ ਕਿਸ ਤਰ੍ਹਾਂ ਹਨਾ ਇਕੱਠੇ ਕਰਕੇ ਦਸ ਹਜ਼ਾਰ ਰੁਪਇਆ ਉਦੋਂ ਹੀ ਕਰਵਾ ਦਿੰਦੇ ਆ। ਤਾਂ ਜਦੋਂ ਦਸ ਹਜ਼ਾਰ ਰੁਪਇਆ ਉਹਦੇ ਅਕਾਊਂਟ ਵਿੱਚ ਆ ਜਾਂਦਾ ਤਾਂ ਨਾਲ ਦੀ ਨਾਲ ਹੀ ਉਹ ਖਾਲੀ ਕਰ ਦਿੰਦੇ ਆ ਉਹ ਤੋਂ ਓ ਟੀ ਪੀ ਲੈ ਕੇ, ਤੇ ਉਸ ਤੋਂ ਬਾਅਦ ਉਹਦਾ ਫੋਨ ਕੱਟਿਆ ਜਾਂਦਾ। ਤੇ ਉਹ ਕੁੜੀ ਓਨਾ ਚਿਰ ਬਹੁਤ ਟਰਾਈ ਕਰ ਰਹੀ ਸੀ ਵਰਕਰ, ਉਹਦਾ ਫੋਨ ਨਹੀਂ ਲੱਗਿਆ। ਬਾਅਦ ਵਿੱਚ ਜਦੋਂ ਉਹਨੇ ਫੋਨ ਲਾਇਆ ਤਾਂ ਉਹ ਕਹਿੰਦੇ ਵੀ ਸਾਡੇ ਨਾਲ ਆਹ ਘਟਨਾ ਵਾਪਰ ਗਈ। ਹੁਣ ਇਸ ਘਟਨਾ ਦਾ ਦੋਸ਼ੀ ਉਹ ਵਰਕਰ ਨੂੰ ਮੰਨ ਰਹੇ ਆ, ਜਦੋਂ ਕਿ ਵਰਕਰ ਦਾ ਤੁਹਾਨੂੰ ਪਤਾ ਵੀ ਸਾਡੇ ਤੇ ਮਹਿਕਮੇ ਦੀ ਤਲਵਾਰ ਲਟਕਦੀ ਹੈ। ਭਗਵੰਤ ਮਾਨ ਸਰਕਾਰ ਨੇ ਇਹ ਕੀਤਾ ਵੀ ਜੇ ਤੁਸੀਂ ਪਾਈਆ ਰਾਸ਼ਨ ਵੀ ਦੇਣਾ ਹੈ ਤਾਂ ਕਿਸੇ ਦਾ ਓ ਟੀ ਪੀ ਲੈ ਕੇ ਦੇਣਾ ਹੈ, ਜੋ ਕਿ ਸਰਾਸਰ ਗਲਤ ਹੈ। ਤਾਂ ਅਸੀਂ ਉਸ ਦਾ ਬਹੁਤ ਵਿਰੋਧ ਕੀਤਾ ਸੀ ਵੱਡੇ ਪੱਧਰ ਤੇ, ਪਰ ਜਦੋਂ ਸੁਪਰਵਾਈਜ਼ਰ ਤੇ ਸੀ ਡੀ ਪੀ ਓ ਵੱਲੋਂ ਸਖਤੀ ਹੋ ਜਾਂਦੀ ਹੈ ਵੀ ਤੁਹਾਡੀ ਐਬਸੈਂਟ ਲਗਾਵਾਂਗੇ, ਤੁਹਾਡੀ ਪੇ ਨਹੀਂ ਬਣਾਉਣੀ, ਜੇ ਤੁਹਾਡਾ ਪੋਸ਼ਣ ਦਾ ਪੰਜ ਸੌ ਰੁਪਇਆ ਰੁਕੂਗਾ, ਨਾਲ ਤੁਹਾਡੀ ਸੈਲਰੀ ਵੀ ਨਹੀਂ ਬਣੂਗੀ। ਤਾਂ ਜਿੰਨਾ ਔਰਤਾਂ ਦਾ ਚੁੱਲ੍ਹਾ ਚੌਂਕਾ ਸਿਰਫ ਆਪਣੀ ਸੈਲਰੀ ਤੇ ਚੱਲਦਾ ਹੈ, ਉਹ ਵਿਚਾਰੇ ਜਿਹੜੇ ਵਰਕਰ ਆ ਉਹ ਹੈਂਡੀਕੈਪ ਹੈ। ਤਾਂ ਉਹ ਸੋਚਦੇ ਆ ਵੀ ਸਾਡੀ ਕਿਤੇ ਜੌਬ ਨਾ ਚਲੀ ਜਾਵੇ, ਚਲੋ ਸਰਕਾਰ ਦਾ ਜੋ ਹੈਗਾ ਤਾਂ ਅਸੀਂ ਕਿਹੜਾ ਓ ਟੀ ਪੀ ਕਿਸੇ ਨੂੰ ਹੋਰ ਦੱਸਣਾ, ਅਸੀਂ ਉਹਨਾਂ ਦਾ ਕੇ ਵਾਈ ਸੀ ਕੀਤੀ ਤੇ ਉਹਨਾਂ ਨੂੰ ਨਾਸ਼ਤਾ ਦਿੱਤਾ। ਪਰ ਉਸ ਗੱਲ ਦਾ ਬਾਅਦ ਵਿੱਚ ਪਤਾ ਲੱਗਦਾ ਵੀ ਉਹ ਸਾਰੀ ਲਿਸਟ ਪਤਾ ਨਹੀਂ ਕਿੱਥੋਂ ਲਈ ਫਿਰਦੇ ਆ। ਸਾਰੇ ਪਿੰਡ ਚੁੱਗੇ ਕਲਾਂ ਦੀ ਲਿਸਟ ਹੈ ਉਹਨਾਂ ਕੋਲੇ, ਸਾਰੀਆਂ ਵਰਕਰਜ਼ ਆਸ਼ਾ ਵਰਕਰ ਦੇ ਨਾਮ ਹੈ, ਸਾਰਿਆਂ ਨੂੰ ਬਕਾਇਦਾ ਉਸੇ ਨੰਬਰ ਤੋਂ ਫਰਾਡ ਕਾਲ ਆ ਰਹੀ ਹੈ ਕੱਲ੍ਹ ਦੀ। ਤਾਂ ਹੁਣ ਇਹ ਮਹਿਕਮਾ ਜ਼ਿੰਮੇਵਾਰ ਹੈ, ਮਹਿਕਮਾ ਹੀ ਦੱਸ ਸਕਦਾ ਵੀ ਇਹ ਲਿਸਟ ਉਹਨਾਂ ਕੋਲ ਕਿੱਥੋਂ ਆਈ ਹੈ।
ਨਹੀਂ ਜੀ, ਕੱਲ੍ਹ ਨੂੰ ਕੋਈ ਇਹਨਾਂ ਨੂੰ ਓ ਟੀ ਪੀ ਹੋਰ ਲੈਣਾ ਪਏਗਾ ਤੁਹਾਨੂੰ ਕਿਸੇ ਨੂੰ ਵੀ, ਉਹ ਆਮ ਲੋਕ ਨਹੀਂ ਦੇਣਗੇ ਜੀ।
ਨਹੀਂ ਨਹੀਂ ਜੀ, ਉਸ ਗੱਲ ਦਾ ਅਸੀਂ ਪੂਰਨ ਬਾਈਕਾਟ ਕਰਾਂਗੇ। ਅੱਜ ਅਸੀਂ ਇੱਥੇ ਲਿਖ ਕੇ ਵੀ ਦੇ ਕੇ ਜਾਵਾਂਗੇ, ਨਾ ਅਸੀਂ ਅੱਗੇ ਤੋਂ ਫੇਸ ਅਥੈਂਟੀਕੇਸ਼ਨ ਕਰਨੀ ਹੈ, ਨਾ ਅਸੀਂ ਅੱਗੇ ਤੋਂ ਕਿਸੇ ਦੀ ਕੇ ਵਾਈ ਸੀ ਕਰਨੀ ਹੈ। ਕੋਈ ਅਸੀਂ ਓ ਟੀ ਪੀ ਨਹੀਂ ਲੈਣਾ। ਜੇ ਸਾਨੂੰ ਸਰਕਾਰ ਕਹੂਗੀ ਰਾਸ਼ਨ ਦੇ ਦੇਵਾਂਗੇ, ਨਹੀਂ ਤਾਂ ਅਸੀਂ ਰਾਸ਼ਨ ਇੱਥੇ ਡੀ ਸੀ ਦਫ਼ਤਰ ਦੇ ਸਾਹਮਣੇ ਢੇਰੀ ਲਾ ਜਾਵਾਂਗੇ ਜਾਂ ਪੀ ਓ ਦਫ਼ਤਰ ਦੇ ਸਾਹਮਣੇ ਜੀ। ਬਸ।
ਅੱਜ ਸ਼ਿਕਾਇਤ ਵੀ ਦਿੱਤੀ ਜਾਊਗੀ ਕੋਈ ਕਿਸੇ ਨੂੰ?
ਬਿਲਕੁਲ ਜੀ, ਸ਼ਿਕਾਇਤ ਵੀ ਕਰਾਂਗੇ। ਤਾਂ ਉਹ ਜਿਨ੍ਹਾਂ ਦੇ ਪੈਸੇ ਨਿਕਲੇ ਬੈਨੀਫਿਸ਼ਰੀ, ਉਹ ਆ ਰਹੇ ਆ ਅਕਾਊਂਟ ਵਗੈਰਾ ਆਪਣਾ ਲੈ ਕੇ, ਸਾਰਾ ਇਕੱਠਾ ਕਰਕੇ ਡਾਕੂਮੈਂਟ, ਤੇ ਅਸੀਂ ਐਫ ਆਰ ਆਈ ਵੀ ਕਟਾਵਾਂਗੇ।
ਅ, ਸਾਡੇ ਨਾਲ ਭੈਣ ਜੀ ਜੁੜੇ ਹੈਗੇ ਜਿਨ੍ਹਾਂ ਨਾਲ ਇਹ ਫਰਾਡ ਹੋਇਆਗਾ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਮ ਹੈ ਜੀ ਤੁਹਾਡਾ, ਕਿਹੜਾ ਪਿੰਡ ਹੈ ਤੇ ਕਿਸ ਤਰ੍ਹਾਂ ਇਹ ਫਰਾਡ ਹੋ ਗਿਆ, ਕੀ ਕੀ ਗੱਲ ਹੋਈ ਹੈ ਤੁਹਾਡੇ ਨਾਲ?
ਸਤਿ ਸ਼੍ਰੀ ਅਕਾਲ ਸਰ। ਚਰਨਜੀਤ ਹੈ ਜੀ ਮੇਰਾ ਨਾਮ, ਚੁੱਗੇ ਕਲਾਂ ਜੀ। ਸਰ ਮੈਂ ਬੱਸ 'ਚ ਸੀ ਜੀ, ਮੈਨੂੰ ਫੋਨ ਆ ਕਾਲ ਆਉਂਦੀ ਹੈ ਜੀ ਅਤੇ ਮੈਨੂੰ ਕਿਹਾ ਜਾਂਦਾ ਕਿ ਅਸੀਂ ਤੁਹਾਡੇ ਹੈੱਡ ਆਫਿਸ 'ਚੋਂ ਬੋਲਦੇ ਹਾਂ ਜੀ। ਅਤੇ ਮੈਂ ਫਿਰ ਮੈਨੂੰ ਕਹਿੰਦੇ ਸਾਨੂੰ ਅਸੀਂ ਆਈ ਸੀ ਡੀ ਐਸ ਦੇ ਤਹਿਤ ਵੀ ਗੱਲ ਕਰ ਰਹੇ ਹਾਂ। ਮੈਂ ਕਿਹਾ ਠੀਕ ਹੈ ਜੀ। ਕਹਿੰਦੇ ਤੁਸੀਂ ਚਰਨਜੀਤ ਆਂਗਣਵਾੜੀ ਵਰਕਰ ਬੋਲਦੇ ਹੋ? ਮੈਂ ਕਿਹਾ ਹਾਂਜੀ। ਉਸ ਤੋਂ ਬਾਅਦ ਜੀ ਮੇਰੇ ਬੈਨੀਫਿਸ਼ਰੀਆਂ ਦੀ ਲਿਸਟ ਬੋਲੀ ਜਾਂਦੀ ਹੈ। ਹੁਣ ਉਹ ਤਾਂ ਸਾਨੂੰ ਪਤਾ ਹੀ ਹੁੰਦਾ ਜੀ ਵੀ ਕਿੰਨੇ ਸਾਡੇ ਬੈਨੀਫਿਸ਼ਰੀ ਆ, ਵੀ ਕਿਹੜੇ ਕਿਹੜੇ ਨਾਮ ਆ ਸਾਡੇ ਨਾਮ ਤਾਂ ਅਸੀਂ, ਕਿਉਂਕਿ ਜਿਹੜਾ ਆਪਾਂ ਕੰਮ ਕਰਦੇ ਸਾਨੂੰ ਨੌਲੇਜ ਹੁੰਦੀ ਆ ਉਸ ਬਾਰੇ ਤਾਂ। ਅਤੇ ਮੈਂ ਉਹਨਾਂ ਨੇ ਜਦੋਂ ਨਾਮ ਬੋਲੇ, ਮੈਂ ਕਿਹਾ ਹਾਂਜੀ ਮੇਰੇ ਆ ਇਹ, ਵੀ ਜਿਨ੍ਹਾਂ ਦੇ ਨਾਮ ਬੋਲੇ। ਉਹਨਾਂ ਨੇ ਉਸ ਤੋਂ ਬਾਅਦ ਜੀ ਮੇਰਾ ਫੋਨ ਹੋਲਡ 'ਤੇ ਕਰਤਾ ਜੀ। ਉਹਨਾਂ ਨਾਲ ਵੀ ਗੱਲ ਕਰੀ ਵੀ ਮੇਰੇ ਤਾਂ ਸਿਰਫ ਹਾਮੀ ਭਰਵਾਈ ਉਹਨਾਂ ਨੇ ਵੀ ਅਸ ਵੀ ਵੀ ਆਂਗਣਵਾੜੀ ਵਰਕਰ ਬੋਲਦੇ ਹੋ। ਫਿਰ ਕਹਿੰਦੇ ਅਸੀਂ ਉਹਨਾਂ ਨਾਲ ਵੀ ਗੱਲ ਕਰਨੀ ਹੈਗੀ, ਵੀ ਤੁਹਾਨੂੰ ਅਸੀਂ ਕਾਨਫਰੰਸ 'ਤੇ ਲਵਾਂਗੇ। ਮੈਂ ਕਿਹਾ ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਪੁੱਛਿਆ ਗਿਆ, ਮੇਰੇ ਵੀ ਕਾਨਫਰੰਸ ਰਾਹੀਂ ਗੱਲ ਕਰਦੇ ਆ ਜਦੋਂ, ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ ਖਾਣਾ ਦੇ ਰਹੇ ਹੋ ਪ੍ਰੋਪਰ? ਮੈਂ ਕਿਹਾ ਹਾਂਜੀ ਅਸੀਂ ਖਾਣਾ ਦੇ ਰਹੇ ਹਾਂ। ਉਹ ਤਾਂ ਦੋਨਾਂ ਤੋਂ ਹੀ ਸੇਮ ਸਵਾਲ ਪੁੱਛਿਆ ਜਾਂਦਾ। ਉਸ ਤੋਂ ਬਾਅਦ ਉਹ ਕਹਿੰਦੇ ਵੀ ਤੁਹਾਡੇ B B double M B Y ਦੇ ਫਾਰਮ ਵੀ ਭਰੇ ਆ? ਮੈਂ ਕਿਹਾ ਹਾਂਜੀ ਭਰੇ ਆ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਮੇਰਾ ਫੋਨ ਹੋਲਡ 'ਤੇ ਰੱਖਤਾ ਜੀ, ਅਤੇ ਜਿਹੜੇ ਮੇਰੇ ਬੈਨੀਫਿਸ਼ਰੀ ਆ ਉਹਨਾਂ ਤੋਂ ਓ ਟੀ ਪੀ ਵਗੈਰਾ ਲੈ ਕੇ ਜੀ ਉਹਨਾਂ ਦਾ ਖਾਤਾ ਖਾਲੀ ਕਰਤਾ ਮਨਪ੍ਰੀਤ ਕੌਰ ਦਾ ਜੀ।
ਜਦੋਂ ਗੱਲਬਾਤ ਹੋ ਰਹੀ ਸੀ, ਤੁਹਾਨੂੰ ਇਹ ਨਹੀਂ ਪਤਾ ਲੱਗਾ ਵੀ ਸਾਡੇ ਆਫਿਸ ਚੋਂ ਹੈਗਾ ਜਾਂ ਕੋ ਕੌਣ ਹੈਗਾ?
ਉਹਨਾਂ ਨੇ ਮੈਨੂੰ ਦ ਦੱਸਿਆ ਜੀ, ਕਹਿੰਦੇ ਅਸੀਂ ਓਮ ਪ੍ਰਕਾਸ਼ ਪਤਾ ਨਹੀਂ ਇਹੋ ਜਿਹਾ ਨਾਮ ਲਿਆ ਉਹਨਾਂ ਨੇ, ਵੀ ਅਸੀਂ ਤੁਹਾਡੇ ਹੈੱਡ ਆਫਿਸ ਤੋਂ ਬੋਲਦੇ ਹਾਂ ਜੀ, ਇਹ ਨਾਮ ਇਹ ਐਂ ਕਿਹਾ ਸੀ ਜੀ ਉਹਨਾਂ ਨੇ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਵੀ ਮੈਨੂੰ ਤਾਂ ਵਿੱਚ ਐਂ ਯਕੀਨ ਹੋ ਗਿਆ ਨਾ ਵੀ ਮੇਰੇ ਬੈਨੀਫਿਸ਼ਰੀ ਆ, ਵੀ ਵੀ ਮੇਰੇ ਦਫ਼ਤਰ ਵਾਲਿਆਂ ਨੂੰ ਹੀ ਪਤਾ ਹੈਗਾ ਵੀ ਮੇਰੇ ਬੈਨੀਫਿਸ਼ਰੀ ਵੀ ਕਿਹੜੇ ਆ, ਅਤੇ ਵੀ ਹੋਰ ਤਾਂ ਕੋਈ ਮੈਥੋਂ ਐਂ ਪੁੱਛ ਨਹੀਂ ਸਕਦਾ ਵੀ ਉਹਨਾਂ ਕੋਲ ਜਦੋਂ ਇੰਨਾ ਬਾਇਓਡਾਟਾ ਸੀਗਾ ਮੇਰਾ, ਅਤੇ ਵੀ ਮੈਨੂੰ ਤਾਂ ਐਂ ਹੋ ਗਿਆ ਵੀ ਮੇਰੇ ਵੀ ਹੈਡ ਵੀ ਫੋਨ ਆਫਿਸ 'ਚੋਂ ਹੀ ਹੈਗਾ। ਅਤੇ ਉਸ ਤੋਂ ਬਾਅਦ ਉਹਨਾਂ ਨੇ ਦਸ ਹਜ਼ਾਰ ਰੁਪਈਆ ਕਢਵਾ ਲਿਆ ਜੀ ਮਨਪ੍ਰੀਤ ਕੌਰ ਦਾ।
ਤੇ ਤੁਹਾਨੂੰ ਕਿੱਥੋਂ ਪਤਾ ਲੱਗਿਆ ਵੀ ਇਹਦਾ ਫਰਾਡ ਹੋ ਗਿਆ ਜੀ?
ਉਹ ਉਸ ਤੋਂ ਬਾਅਦ ਮੈਨੂੰ ਜਦੋਂ ਮੈਂ ਮੈਂ ਬਹੁਤ ਫੋਨ ਲਾਏ ਜੀ, ਜਿਹੜੇ ਮੇਰੀ ਬੈਨੀਫਿਸ਼ਰੀ ਆ ਮਨਪ੍ਰੀਤ ਆ, ਮੈਂ ਉਹਨਾਂ ਨੂੰ ਬਹੁਤ ਫੋਨ ਲਾਏ, ਉਹਨਾਂ ਨੇ ਵੀ ਮੇਰੇ ਨਾਲ ਗੱਲ ਨਹੀਂ ਕਰਨ ਦਿੱਤੀ, ਉਹਨਾਂ ਨਾਲ ਵੀ ਮਨਪ੍ਰੀਤ ਨਾਲ ਮੇਰੀ ਗੱਲ ਨਹੀਂ ਕਰਨ ਦਿੱਤੀ ਉਹਨਾਂ ਨੇ। ਮੈਂ ਬਹੁਤ ਫੋਨ ਲਾਏ, ਮੇਰਾ ਫੋਨ ਚੈੱਕ ਕੀਤਾ ਜਾਵੇ, ਮੇਰਾ ਫੋਨ 'ਚ ਬਹੁਤ ਫੋਨ ਕਾਲਸ ਆ ਮੈਂ ਜਿਹੜੀਆਂ ਉਹਨਾਂ ਨੂੰ ਲਾਈਆਂ, ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ। ਅਤੇ ਉਸ ਤੋਂ ਬਾਅਦ ਜਦੋਂ ਮੈਂ ਉਹਨਾਂ ਦੁਬਾਰਾ ਉਹਨਾਂ ਦਾ ਕਾਲ ਆਇਆ ਮੇਰੇ ਕੋਲੇ, ਕਹਿੰਦੇ ਸਾਡਾ ਦਸ ਹਜ਼ਾਰ ਰੁਪਈਆ ਨਿਕਲ ਗਿਆ ਵੀ ਤੁਸੀਂ ਕਢਵਾਤਾ ਉਹ ਫੋਨ, ਵੀ ਮੇਰਾ ਵੀ ਸਾਡਾ ਖਾਤਾ ਖਾਲੀ ਕਰਵਾਤਾ ਜੀ ਤੁਸੀਂ।
ਹੁਣ ਕੀ ਕਹਿ ਰਹੇ ਪਿੰਡ ਵਾਲੇ ਫਿਰ?
ਪਿੰਡ ਵਾਲੇ ਤਾਂ ਜੀ ਮੈਨੂੰ ਜ਼ਿੰਮੇਵਾਰ ਵੀ ਵੀ ਵਿਰੋਧ ਕਰ ਰਹੇ ਆ ਕਿ ਪਿੰਡ ਵਾਲੇ ਤੇ ਕਹਿ ਰਹੇ ਆ ਵੀ ਉਹ ਆਂਗਣਵਾੜੀ ਵਰਕਰ ਨੇ ਵੀ ਕਢਵਾਏ ਤੇ ਸਾਡੇ ਪੈਸੇ।
ਹੁਣ ਇਸ ਤਰ੍ਹਾਂ ਦਾ ਫਿਰ ਜੇ ਅੱਗੇ ਤੋਂ ਕੋਈ ਲਾਭਪਾਤਰੀ ਹੋਊਗਾ ਤਾਂ ਉਹ ਓ ਟੀ ਪੀ ਨਹੀਂ ਦੇਊਗਾ ਤੁਹਾਨੂੰ, ਤੇ ਕਿਵੇਂ ਰਾਸ਼ਨ ਪਾਣੀ ਹੋਊਗਾ?
ਅਸੀਂ ਹੁਣ ਅਸੀਂ ਤਾਂ ਇਸ ਗੱਲ ਦਾ ਵਿਰੋਧ ਕਰਾਂਗੇ ਜੀ ਵੀ ਅਸੀਂ ਹੁਣ ਓ ਟੀ ਪੀ ਵਗੈਰਾ ਨਹੀਂ ਲਵਾਂਗੇ, ਹੁਣ ਅਸੀਂ ਕਿਸੇ ਨੂੰ ਉਹ ਨਹੀਂ ਕਰਨਾ ਜੀ, ਬਸ ਅਸੀਂ ਇਹ ਕੰਮ ਵੀ ਇਹਦਾ ਬਾਈਕਾਟ ਕਰਾਂਗੇ, ਬੰਦ ਕਰਾਂਗੇ ਜੀ ਅਸੀਂ ਇਹ ਕੰਮ ਹੁਣ।
ਇਹ ਸਨ ਆਂਗਣਵਾੜੀ ਵਰਕਰ ਜਿਨ੍ਹਾਂ ਨਾਲ ਇਹ ਫਰਾਡ ਹੋਇਆ ਹੈਗਾ, ਕਿਉਂਕਿ ਜਿਹੜੇ ਸ਼ਾਸਤਰ ਲੋਕ ਹੈਗੇ ਉਹ ਇਸ ਤਰ੍ਹਾਂ ਦੀਆਂ ਠੱਗੀਆਂ ਮਾਰਦੇ ਆ, ਭੋਲੇ ਭਾਲੇ ਲੋਕਾਂ ਨੂੰ ਆਪਣੇ ਭਲੇਚੇ ਵਿੱਚ ਲੈ ਲੈਂਦੇ ਹੈਗੇ ਤੇ ਉਹਨਾਂ ਨੂੰ ਇਹ ਲਾਲਚ ਦੇ ਕੇ ਜਿਹੜਾ ਦਸ ਹਜ਼ਾਰ ਦੀ ਠੱਗੀ ਲਾਭਪਾਤਰੀ ਨਾਲ ਮਾਰੀ ਗਈ ਹੈ। ਪਰ ਉਹ ਹੁਣ ਇਹ ਜਿਹੜੇ ਆਂਗਣਵਾੜੀ ਵਰਕਰ ਆ ਇਹਨਾਂ ਨਾਲ ਨਾਰਾਜ਼ ਹੋ ਰਹੇ ਹੈਗੇ ਕਿ ਤੁਸੀਂ ਸਾਡੇ ਨਾਲ ਇਹ ਠੱਗੀ ਮਰਵਾ ਦਿੱਤੀ ਹੈ। ਤੇ ਇਸ ਨੂੰ ਲੈ ਕੇ ਜਿਹੜੇ ਇਹ ਇਹਨਾਂ ਵੱਲੋਂ ਅੱਜ ਜਿਹੜੇ ਡੀਐਸਪੀ ਡੀਸੀ ਅਤੇ ਐਸਐਸਪੀ ਨੂੰ ਜਿਹੜੀ ਸ਼ਿਕਾਇਤ ਦਿੱਤੀ ਜਾ ਰਹੀ ਹੈਗੀ, ਤੇ ਇਹਨਾਂ ਨੇ ਕਿਹਾ ਕਿ ਅੱਗੇ ਤੋਂ ਅਸੀਂ ਇਸ ਤਰ੍ਹਾਂ ਦੇ ਕੰਮ ਨਹੀਂ ਕਰਾਂਗੇ। ਬਠਿੰਡਾ ਤੋਂ Ajit ਟੀਵੀ ਲਈ ਨਰ ਸਿੰਘ ਸਿੱਧੂ ਦੀ ਰਿਪੋਰਟ।
ਪਿੰਡ ਚੁੱਗੇ ਕਲਾਂ ਦੀ ਵਰਕਰ ਚਰਨਜੀਤ ਕੌਰ ਸੈਂਟਰ ਨੰਬਰ ਨੌਂ ਸੌ ਸੱਤ ਨੂੰ ਇੱਕ ਫਰਾਡ ਕਾਲ ਆਉਂਦੀ ਹੈ। ਸਾਨੂੰ ਬਾਅਦ ਵਿੱਚ ਪਤਾ ਲੱਗਦਾ ਵੀ ਫਰਾਡ ਕਾਲ ਹੈ, ਜਦੋਂ ਫਰਾਡ ਹੋ ਜਾਂਦਾ ਹੈ। ਤਾਂ ਉਹਨਾਂ ਦੀ ਜਦੋਂ ਕਾਲ ਆਉਂਦੀ ਹੈ ਤਾਂ ਉਹ ਕਹਿੰਦੇ ਵੀ ਅਸੀਂ ਤੁਹਾਡੇ ਹੈੱਡ ਆਫਿਸ ਚੋਂ ਬੋਲਦੇ ਹਾਂ। ਤਾਂ ਉਹ ਉਹਨਾਂ ਦੇ ਲਾਭਪਾਤਰੀਆਂ ਦੇ ਸੇਮ ਨਾਂ ਲੈਂਦੇ ਆ ਜੋ ਉਹ ਕੁੜੀ ਕੋਲੇ ਦਰਜ ਹੈ। ਤਾਂ ਉਹਨਾਂ ਨੂੰ ਕਹਿੰਦੇ ਆ ਵੀ ਤੁਹਾਡੇ ਅਕਾਊਂਟ ਦੇ ਵਿੱਚ ਅਸੀਂ ਪੈਸੇ ਪਾਉਣੇ ਆ, ਜਿਹੜੇ ਤੁਹਾਡੇ ਪਹਿਲੇ ਬੱਚੇ ਦੇ ਜਾਂ ਦੂਸਰੇ ਬੱਚੇ ਦੇ ਜੋ ਵੀ ਫਾਰਮ ਭਰਿਆ ਮਿਲਦੇ ਆ, ਉਹ ਤੁਹਾਡੇ ਪੈਸੇ ਆ ਚੁੱਕੇ ਆ, ਤਾਂ ਅਸੀਂ ਤੁਹਾਡੇ ਅਕਾਊਂਟ 'ਚ ਤਾਂ ਪਾਵਾਂਗੇ ਜੇ ਤੁਸੀਂ ਤੁਹਾਡੇ ਅਕਾਊਂਟ ਦਾ ਚੱਲਦਾ ਹੋਊਗਾ ਉਹਦੇ ਵਿੱਚ ਘੱਟੋ ਘੱਟ ਦਸ ਹਜ਼ਾਰ ਰੁਪਇਆ।
ਮੇਰਾ ਫੋਨ ਹੋਲਡ ਤੇ ਰੱਖਤਾ ਜੀ ਤੇ ਜਿਹੜੇ ਮੇਰੇ ਬੈਨੀਫਿਸ਼ਰੀ ਆ ਉਹਨਾਂ ਤੋਂ O T P ਵਗੈਰਾ ਲੈ ਕੇ ਜੀ ਉਹਨਾਂ ਦਾ ਖਾਤਾ ਖਾਲੀ ਕਰਤਾ ਮਨਪ੍ਰੀਤ ਕੌਰ ਦਾ ਜੀ।
ਜਦੋਂ ਗੱਲਬਾਤ ਹੋ ਰਹੀ ਸੀ, ਤੁਹਾਨੂੰ ਇਹ ਨਹੀਂ ਪਤਾ ਲੱਗਾ ਵੀ ਸਾਡੇ ਆਫਿਸ ਚੋਂ ਹੈਗਾ ਜਾਂ ਕੋਈ ਕੌਣ ਹੈਗਾ?
ਨ- ਉਹਨਾਂ ਨੇ ਮੈਨੂੰ ਦ- ਦੱਸਿਆ ਜੀ, ਕਹਿੰਦੇ ਅਸੀਂ ਓਮ ਪ੍ਰਕਾਸ਼, ਪਤਾ ਨਹੀਂ ਇਹੋ ਜਿਹਾ ਨਾਮ ਲਿਆ ਉਹਨਾਂ ਨੇ, ਵੀ ਅਸੀਂ ਤੁਹਾਡੇ ਹੈੱਡ ਆਫਿਸ ਤੋਂ ਬੋਲਦੇ ਹਾਂ ਜੀ, ਇਹ ਨਾਮ ਇਹ ਐਂ ਕਿਹਾ ਸੀ ਜੀ ਉਹਨਾਂ ਨੇ। ਪਿੰਡ ਵਾਲੇ ਤਾਂ ਜੀ ਸਾ- ਮੈਨੂੰ ਜ਼ਿੰਮੇਵਾਰ ਵੀ ਵੀ ਵਿਰੋਧ ਕਰ- ਕਰ ਰਹੇ ਆ ਕਿ ਪਿੰਡ ਵਾਲੇ ਤੇ ਕਹਿ ਰਹੇ ਆ ਵੀ ਉਹ ਆਂਗਣਵਾੜੀ ਵਰਕਰ ਨੇ ਵੀ ਕਢਵਾਏ ਤੇ ਸਾਡੇ ਪੈਸੇ।
ਹੁਣ ਇਸ ਤਰ੍ਹਾਂ ਦਾ ਫਿਰ ਜੇ ਅੱਗੇ ਤੋਂ ਕੋਈ ਲਾਭ ਹੋਊਗਾ ਤਾਂ ਉਹ O T P ਨਹੀਂ ਦੇਊਗਾ ਤੁਹਾਨੂੰ ਤੇ ਕਿਵੇਂ ਰਾਸ਼ਨ ਪਾਣੀ ਹੋਊਗਾ?
ਅਸੀਂ ਹੁਣ ਅਸੀਂ ਤਾਂ ਇਸ ਗੱਲ ਦਾ ਵਿਰੋਧ ਕਰਾਂਗੇ ਜੀ ਵੀ ਅਸੀਂ ਹੁਣ O T P ਵਗੈਰਾ ਨਹੀਂ ਲਵਾਂਗੇ, ਹੁਣ ਅਸੀਂ ਕਿਸੇ ਨੂੰ ਉਹ ਨਹੀਂ ਕਰਨਾ ਜੀ ਬਸ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਜਿੱਥੇ ਕਿ ਹਰ ਰੋਜ਼ ਜਿਹੜੀਆਂ ਸਾਈਬਰ ਕ੍ਰਾਈਮ ਠੱਗੀਆਂ ਵੱਜ ਰਹੀਆਂ, ਭੋਲੇ ਭਾਲੇ ਲੋਕਾਂ ਨੂੰ ਠੱਗਿਆ ਜਾ ਰਿਹਾ ਹੈਗਾ, ਇਸੇ ਤਰ੍ਹਾਂ ਜਿਹੜੇ ਆਂਗਣਵਾੜੀ ਵਰਕਰ ਹੈਗੇ ਉਹਨਾਂ ਨਾਲ ਵੀ ਠੱਗੀ ਵੱਜੀ ਹੈਗੀ। ਉਹ ਵੀ ਸਾਰਾ ਮਾਮਲਾ ਦਿਖਾਵਾਂਗੇ ਵੀ ਕਿਸ ਤਰ੍ਹਾਂ ਠੱਗੀ ਵੱਜੀ ਹੈਗੀ, ਕਿਉਂਕਿ ਇਹਨਾਂ ਵੱਲੋਂ ਜਿਹੜਾ ਲਾਭਪਾਤਰੀ ਹੈਗੇ ਉਹਨਾਂ ਦੇ ਜਿਹੜੇ O T P ਲੈ ਕੇ ਜਿਹੜਾ ਉਹਨਾਂ ਨੂੰ ਰਾਸ਼ਨ ਪਾਣੀ ਦੇਣਾ ਹੁੰਦਾ ਹੈਗਾ, ਜੋ ਵੀ ਪ੍ਰਕਿਰਿਆ ਹੁੰਦੀ ਹੈ ਉਹਨਾਂ ਨਾਲ ਕਰਨੀ ਹੁੰਦੀ ਹੈ, ਪਰ ਉਸ ਨੂੰ ਲੈ ਕੇ ਜਿਹੜੇ ਅ, ਠੱਗ ਹੈਗੇ, ਜਿਹੜੇ ਸ਼ਾਤਰ ਲੋਕ ਹੈਗੇ, ਉਹਨਾਂ ਨੇ ਇਹਨਾਂ ਨਾਲ ਠੱਗੀ ਮਾਰੀ ਹੈ। ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਆਂਗਣਵਾੜੀ ਵਰਕਰ ਹੈ ਜਿਹੜਾ ਜੁੜਿਆ ਗਏ, ਸਾਡੇ ਨਾਲ ਭੈਣ ਜੀ ਜੁੜਿਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅ, ਭੈਣ ਜੀ, ਅੱਜ ਕਿਵੇਂ ਇਕੱਠੇ ਹੋਏ, ਕੀ ਠੱਗੀ ਵੱਜ ਗਈ, ਕਿਸ ਤਰ੍ਹਾਂ ਜੀ?
ਹਾਂਜੀ, ਮੈਂ ਪ੍ਰਕਾਸ਼ ਕੌਰ ਸੋਹੀ, ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ, ਜ਼ਿਲ੍ਹਾ ਪ੍ਰਧਾਨ ਬਠਿੰਡਾ ਜੀ। ਤਾਂ ਅੱਜ ਜਿਹੜਾ ਸਾਡਾ ਮਸਲਾ ਜੀ ਉਹ ਪਿੰਡ ਚੁੱਗੇ ਕਲਾਂ ਦਾ ਜੀ। ਪਿੰਡ ਚੁੱਗੇ ਕਲਾਂ ਦੀ ਵਰਕਰ ਚਰਨਜੀਤ ਕੌਰ ਸੈਂਟਰ ਨੰਬਰ ਨੌਂ ਸੌ ਸੱਤ ਨੂੰ ਇੱਕ ਫਰਾਡ ਕਾਲ ਆਉਂਦੀ ਹੈ। ਸਾਨੂੰ ਬਾਅਦ ਵਿੱਚ ਪਤਾ ਲੱਗਦਾ ਵੀ ਫਰਾਡ ਕਾਲ ਹੈ, ਜਦੋਂ ਫਰਾਡ ਹੋ ਜਾਂਦਾ ਹੈ। ਤਾਂ ਉਹਨਾਂ ਦੀ ਜਦੋਂ ਕਾਲ ਆਉਂਦੀ ਹੈ ਤਾਂ ਉਹ ਕਹਿੰਦੇ ਵੀ ਅਸੀਂ ਤੁਹਾਡੇ ਹੈੱਡ ਆਫਿਸ ਚੋਂ ਬੋਲਦੇ ਹਾਂ। ਤਾਂ ਉਹ ਉਹਨਾਂ ਦੇ ਲਾਭਪਾਤਰੀਆਂ ਦੇ ਸੇਮ ਨਾਂ ਲੈਂਦੇ ਆ ਜੋ ਉਹ ਕੁੜੀ ਕੋਲੇ ਦਰਜ ਹੈ, ਵੀ ਜਿਵੇਂ ਸੰਦੀਪ ਕੌਰ, ਹਸਬੈਂਡ ਨੇਮ ਅਮਨਦੀਪ, ਬੱਚੀ ਦਾ ਨਾਮ ਵੀ ਲੈਂਦੇ ਆ। ਇੱਕ ਲੈਂਦੇ ਆ ਮਨਪ੍ਰੀਤ ਕੌਰ, ਉਹ ਕਹਿੰਦੀ ਵੀ ਹਾਂਜੀ ਮੇਰੇ ਲਾਭਪਾਤਰੀ। ਕਹਿੰਦੇ ਤੁਸੀਂ ਨਾਸ਼ਤਾ, ਉਹ ਕਹਿੰਦੇ ਜੀ ਪ੍ਰੋਪਰ ਦੇ ਰਹੇ ਆ ਅਸੀਂ, ਮਹੀਨੇ ਬਾਅਦ ਨਾਸ਼ਤਾ ਦਿੰਨੇ ਆ, O T P ਲੈ ਕੇ ਨਾਸ਼ਤਾ ਦਿੰਨੇ ਆ। ਤਾਂ ਉਹ ਕਹਿੰਦੇ ਜੀ ਦੇ ਰਹੇ ਆ। ਉਹ ਕਹਿੰਦੇ ਵੀ ਅਸੀਂ ਇਸ ਤਰ੍ਹਾਂ ਯਕੀਨ ਨਹੀਂ ਕਰਦੇ, ਅਸੀਂ ਤੁਹਾਡੇ ਲਾਭਪਾਤਰੀਆਂ ਨੂੰ ਵੀ ਤੁਹਾਡੇ ਨਾਲ ਕਾਨਫਰੰਸ ਤੇ ਲੈਂਦੇ ਆ। ਤਾਂ ਲਾਭਪਾਤਰੀਆਂ ਨਾਲ ਦੋਨਾਂ ਨੂੰ ਕਾਨਫਰੰਸ ਤੇ ਲੈ ਕੇ ਤੇ ਇਹਨਾਂ ਨੂੰ ਪੁੱਛਦੇ ਆ ਵੀ ਇਹ ਹੀ ਆ ਲਾਭਪਾਤਰੀ? ਇਹ ਕਹਿੰਦੇ ਹਾਂਜੀ। ਉਹਨਾਂ ਨੂੰ ਪੁੱਛਦੇ ਵੀ ਇਹ ਤੁਹਾਡੇ ਮੈਡਮ ਹੈ? ਉਹ ਕਹਿੰਦੇ ਵੀ ਹਾਂਜੀ। ਪੂਰਾ ਸੈਟੀਸਫਾਈ ਕਰ ਲੈਂਦੇ। ਤਾਂ ਉਸ ਤੋਂ ਬਾਅਦ ਵਰਕਰ ਦਾ ਫੋਨ ਹੋਲਡ ਕਰ ਦਿੰਦੇ ਆ।